ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵੱਡੇ ਘਰ ਦੇ ਵਿੱਚ, ਤੇ ਵੱਡਾ ਘਰ ਦਾ ਪਿੰਡ ਆ ਛੋਟਾ ਘਰ, ਛੋਟੇ ਘਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਘੈਂਟ ਬਾਈ ਕੇ ਘਰੇ। ਜਾਨਵਰ ਬਾਈ ਹੁਣਾਂ ਦੇ ਕੋਲ ਤਿੰਨ, ਤਿੰਨਾਂ ਦੇ ਵਿੱਚੋਂ ਇੱਕ ਟੇਢੇ ਕੱਟ ਦੇ ਵਿੱਚ ਟੁੱਕ ਗੱਬਣ ਝੋਟੀ ਮਿੱਤਰੋ, ਬਾ ਕਮਾਲ ਚੈੱਕ ਪਾਸ, ਦੁੱਧੋ ਡਰਾਈ, ਲੇਵੇ ਦੇ ਲਿਬਾਸ ਵਾਲੀ, ਕਰਮਾਂ ਵਾਲੀ, ਬੜੇ ਟਿਕਾਣੇ ਦਾ ਤੀਰਾਂ ਦਾ ਮਿੱਤਰੋ। ਜਿਹੜੇ ਭਰਾ ਝੋਟੀ ਅਸਰ ਕੱਟੀਆਂ ਟੇਢੇ ਘਰਾਂ ਵਾਲੀਆਂ ਭਲਦੇ ਫਿਰਦੇ ਆ ਮਿੱਤਰੋ, ਉਹਨਾਂ ਨੂੰ ਤੁਹਾਨੂੰ ਸਾਲ ਸਾਲ ਡੇਢ ਡੇਢ ਸਾਲ ਪੱਠੇ ਪਾਉਣੇ ਪੈਣੇ ਆ, ਤੇ ਇਹਦੀ ਗੱਲ ਮਿੱਤਰੋ ਚਾਰਾਂ ਪੰਜਾਂ ਮਹੀਨਿਆਂ ਦੀ ਬਾਕੀ ਆ। ਬਹੁਤ ਟਿਕਾਣੇ ਦੀ ਝੋਟੀ ਇੱਕ ਵਿਖਾਊਂਗਾ, ਇੱਕ ਗਾਂ ਚੰਗੇ ਦੁੱਧ ਦੀ ਮਾਲਕਣ ਜਰਸੀ ਵਿਖਾਊਂਗਾ ਕ੍ਰਾਸ ਦੇ ਵਿੱਚ ਪੈਂਦੀ ਪੰਜਾਬ ਵਾਲੀ ਮਿੱਤਰੋ, ਤੇ ਇੱਕ ਹੋਰ ਵੈੜ ਤੁਹਾਨੂੰ ਗੱਬਣ ਦਿਖਾਊਂਗਾ, ਉਹ ਵੀ ਥੋੜਾ ਜਿਹਾ ਦੁੱਧ ਦਿੰਦੀ ਆ। ਉਹ ਕਰਦੇ ਆ ਗੱਲਬਾਤ ਬਾਈ ਦੇ ਨਾਲ, ਮਿਲਦੇ ਆਪਾਂ ਹਰਪ੍ਰੀਤ ਬਾਈ ਨੂੰ। ਹਰਪ੍ਰੀਤ ਵੀਰੇ ਕੀ ਹਾਲ ਆ ਬਾਈ?
ਬਹੁਤ ਵਧੀਆ ਬਈ ਸਰਬੇ, ਬਹੁਤ ਵਧੀਆ, ਠੀਕ ਠਾਕ ਜੀ, ਪੂਰੀ ਚੜ੍ਹਦੀ ਕਲਾ ਜੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਦੇ ਆ? ਠੀਕ ਆ। ਹਰਪ੍ਰੀਤ ਬਾਈ ਅੱਜ ਕਿੰਨੇ ਜਾਨਵਰ ਆ ਵੀਰੇ?
ਤਿੰਨ ਜਾਨਵਰ ਵਿਕਾਊ ਜੀ।
ਤਿੰਨ ਤਿੰਨ ਜਾਨਵਰ ਅੱਜ ਵੀਰੇ ਹੈ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਟੇਢੇ ਕੱਟ ਦੇ ਵਿੱਚ ਝੋਟੀ ਆ ਵੀਰੇ, ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਬਈ ਛੇ ਮਹੀਨਿਆਂ ਦੀ ਗੱਭਣ ਆ।
ਛੇ ਮਹੀਨੇ ਦੀ।
ਹਾਂਜੀ, ਦੁੱਧੋਂ ਡਰਾਈ ਆ ਜੀ।
ਦੁੱਧੋਂ ਵੀਰੇ ਠੀਕ ਆ, ਕੋਈ ਥੋੜਾ ਬਹੁਤਾ ਥਣ ਪਾਸ ਵੀ ਨਹੀਂ ਕਰਾਉਂਦੀ?
ਨਹੀਂ, ਥਣ ਪਾਸ ਕਰਾਉਂਦੀ ਹੋਏ ਪੰਜ ਛੇ ਦਿਨ ਹੀ ਹੋਏ ਆ ਦੁੱਧੋਂ ਡਰਾਈ ਹੋਈ ਨੂੰ।
ਠੀਕ ਆ, ਮੈਂ ਹੁਣ ਪਾਸ ਹੋ ਜੂਗੀ।
ਹਾਂਜੀ ਹਾਂਜੀ।
ਠੀਕ ਆ। ਅੱਛਾ ਵੱਡੇ ਬਾਈ ਕਿੰਨਾ ਦੁੱਧ ਦਿੱਤਾ ਹੋਇਆ ਇਹਨੇ?
ਬਾਰਾਂ ਕਿਲੋ ਬਈ।
ਠੀਕ ਆ ਵੀਰੇ, ਹੁਣ ਇਹ ਦੂਜਾ ਸੂਆ ਸੂਗੀ ਬਾਈ?
ਦੂਜਾ ਸੂਆ, ਦੂਜਾ ਸੂਆ ਜੀ।
ਐਤਕੀ ਗੱਭਣ ਦਾ ਪਤਾ ਕੁਝ ਕਿਹੜੇ ਤੋਂ ਕਰਾਈ ਹੋਈ ਉਹਨਾਂ ਨੇ ਕਿ ਨਹੀਂ ਪਤਾ ਕੁਝ?
ਨਹੀਂ ਯਾਰ ਬਈ, ਨਹੀਂ ਪਤਾ।
ਨਹੀਂ ਠੀਕ ਹੈ, ਪੁੱਛਿਆ ਨਹੀਂ ਹੈ।
ਹਾਂ ਹਾਂਜੀ।
ਝੋਟੀ ਬੜੀ ਕਮਾਲ ਆ ਹਨਾ, ਪਿੰਡਾ ਪੁੰਡਾ ਹਰ ਪੱਖ ਆ ਜਿਹੜਾ ਬਰੀਕੀ ਵਾਲਾ ਲੱਗਾ ਕਰਮ ਵਾਲੀ ਨੂੰ। ਕਿੰਨੇ ਦਾ ਦੇ ਦਿਆਂਗੇ ਵੀਰੇ?
ਮੁੱਲ ਬਿਆਸੀ ਅੱਸੀ ਦੀ ਦੇ ਦਾਂਗੇ ਸਰ ਬਈ, ਤੇਰਾ ਮਾਣ ਹੀ ਆ ਉਤਲਾ ਦੋ ਹਜ਼ਾਰ, ਬਸ ਅੱਸੀ ਚੋਂ ਛੋਟ ਛੱਪਾ ਕਰ ਦਾਂਗੇ।
ਮੇਰਾ ਮਾਨ ਜੱਸ ਨੂੰ ਕਾਟੇ ਬਾਟੇ ਠਾਠ ਡੱਪਾ ਕੱਢੀ ਬਾਹਰੋਂ ਤੋਰੀ ਮੜਾ ਖੋਲੀ ਵੀਰੇ। ਲੈ ਵੀ ਮਿੱਤਰੋ ਟੇਢੇ ਕੱਟ ਦੇ ਵਿੱਚ ਆ, ਮਗਰਲੇ ਦੋ ਪੈਰ ਆ ਮਿੱਤਰੋ, ਤੇ ਮੋਗੇ ਜ਼ਿਲ੍ਹੇ ਦਾ ਇਹ ਮਾਨਮੱਤਾ ਨਗਰ ਆ ਜਿਸ ਘਰ ਦੇ ਵਿੱਚ ਖੜੀ ਹਰਪ੍ਰੀਤ ਬਾਈ ਦਾ ਨਾਮ ਆ, ਤੇ ਘੈਂਟ ਬਾਈ ਕੇ ਘਰੇ ਝੋਟੀ ਇਸ ਟਾਈਮ ਮੌਜੂਦ ਆ ਮਿੱਤਰੋ। ਦੇਖੋ ਕਿਹੜਾ ਦੀ ਮਿੱਤਰੋ, ਹਰ ਪਾਖੀ ਝੋਟੀ ਨੂੰ, ਕਰਮਾਂ ਵਾਲੀ ਨੂੰ ਦੁੱਧ ਵਾਲਾ, ਬਰੀਕੀ ਵਾਲਾ ਸੁਭਾਵਨਾ, ਚੰਗੇ ਕੀਮਤ ਤੇ ਵਿਕਣ ਵਾਲੀ ਝੋਟੀ ਆ। ਤਿਆਰ ਹੋ ਕੇ ਬਾਹਲਾ ਨਹੀਂ ਤਾਂ ਚਾਰ ਕੁ ਮਹੀਨੇ ਸਾਂਭ ਕੇ ਮਿੱਤਰੋ ਜਿੱਥੇ ਮਰਜ਼ੀ ਵੇਚ ਲਿਓ, ਤੁਹਾਡੇ ਤੇ ਡਿਪੈਂਡ ਹੋਊਗਾ, ਕਿਉਂਕਿ ਜਿਹੜੇ ਇਹਦੇ ਕੱਟ ਆ, ਜਿਹੜੀ ਇਹਦੀ ਬਰੀਕੀ ਆ, ਜਿਹੜੀ ਇਹਦੇ ਵਿੱਚ ਕੁਆਲਿਟੀ ਆ, ਜਿਹੜਾ ਇਹਦੇ ਵਿੱਚ ਫਿਊਚਰ ਆ, ਉਹ ਤੁਸੀਂ ਆਪ ਜਾਣਦੇ ਆ ਭਲੀ ਭਾਂਤ ਦੇ ਵਿੱਚ ਵੀ ਕਿੰਨੀ ਕੀਮਤ ਵਾਲੀ ਝੋਟੀ ਆ। ਸਾਂਭਣ ਵਾਲੇ ਬੰਦੇ ਦੇ ਲਈ ਗਹਿਣਾ ਚੀਜ਼ ਆ, ਗਹਿਣਾ ਚੀਜ਼ ਆ ਇਸ ਕਰਕੇ ਕਹਿਤਾ ਕਿਉਂਕਿ ਮਿੱਤਰੋ ਟੇਢਾ ਕੱਟ ਆ ਜਿਹੜਾ, ਕੱਟ ਵੀ ਬੜਾ ਪਿਆਰਾ ਲਾਇਆ, ਐਂ ਲਾਇਆ ਜਿਵੇਂ ਮਿੱਤਰੋ ਹੁਣ ਜਿਹੜੇ ਭਾਰਤਮਾਲਾ ਵਾਲੇ ਹਾਈਵੇ ਨਹੀਂ ਬਣਦੇ, ਉਹ ਹਾਈਵੇ ਦੇ ਉੱਤੇ ਜਿਵੇਂ ਕੱਟ ਬਣਾਏ ਆ ਸਰਕਾਰ ਨੇ, ਉਸ ਤਰ੍ਹਾਂ ਦਾ ਇਹਦੇ ਤੇ ਕੱਟ ਆ ਕਰਮ ਵਾਲੀ ਦੇ ਉੱਤੇ ਮਿੱਤਰੋ। ਤੇ ਰੇਟ ਇਹਦਾ ਬਿਆਸੀ ਹਜ਼ਾਰ ਅੱਸੀ ਦੀ ਦੇਣੀ ਆ, ਮਾਣਤਾਣ ਬਾਕੀ ਆ। ਦੋ ਨੰਬਰ ਤੇ ਗਾਂ ਜਿਹੜੀ ਬਾਈ
ਇਹ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਸਰਬੇ।
ਪੰਦਰਾਂ ਤਰੀਕ ਨੂੰ, ਠੀਕ ਆ, ਅੱਜ ਹੈਗੀ ਆ ਵੀਰੇ ਹਜੇ ਨੌ ਹਨਾ, ਤੇ ਪੰਦਰਾਂ ਦਿਨ ਪੰਜ ਦਿਨ ਤਾਂ ਇਹ ਛੇ ਰਹਿ ਗਏ, ਪੰਜ ਸੱਤ ਦਿਨ ਬਾਕੀ, ਦਸ ਬਾਰਾਂ ਦਿਨ ਲੈ ਜੂਗੀ ਹਜੇ ਹਨਾ।
ਹਾਂਜੀ, ਨੌ ਤਰੀਕ। ਹਾਂਜੀ।
ਹੂੰ ਦੁੱਧ ਕਿੰਨਾ ਦਿੱਤਾ ਹੋਇਆ ਵੀਰੇ?
ਇਹਨੇ ਪੱਚੀ ਕਿਲੋ ਦੁੱਧ ਦਿੱਤਾ ਜੀ, ਪੂਰੀ ਗਾਰੰਟੀ ਨਾਲ,
ਪੂਰੀ ਗਾਰੰਟੀ ਵਾਲੀ ਕੰਮ ਮਾੜਾ ਵੀਹ ਮੰਨ ਕੇ ਤਾਂ ਲੈ ਜਾਵੇ ਕੋਈ।
ਮੌਜ ਨਾਲ ਬਾਈ, ਹੱਸ ਕੇ,
ਠੀਕ ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਬਾਈ। ਲੈ ਮਿੱਤਰ ਦੁੱਧ ਵਾਲੀ ਗਾਂ ਦੁੱਧ ਵਾਲੀ ਹੈ, ਗੱਲ ਮੰਨਣੀ ਪਊਗੀ। ਇੱਕ ਗੱਲ ਆ, ਗਰਮੀ ਵੀ ਨਹੀਂ ਮਨਾਉਂਦੀ ਹਨਾ, ਫੇਸ ਕੁਆਲਿਟੀ ਬੜੀ ਸੋਹਣੀ ਆਂਦੀ ਵੇਖਿਓ ਜੀ ਮਿੱਤਰੋ, ਪਾਣ ਦੇ ਪੱਤੇ ਦਾ ਫੁੱਲ ਲੱਗਾ ਮੱਥੇ ਦੇ ਉੱਤੇ ਕਰਮ ਵਾਲੀ ਦੇ, ਵੇਖਿਓ ਜੀ, ਵੱਡੀ ਵੱਡੀ ਆ, ਛੋਟੀ ਮੰਨ ਕੇ ਨਾ ਆ ਜਾ ਜੇ, ਕਿਉਂਕਿ ਅੱਜ ਬਾਜ਼ਾਰ ਦੇ ਵਿੱਚ ਗਾਵਾਂ ਦੀ ਪੂਰੀ ਹਲਚਲ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਮਿੱਤਰੋ।
ਜਮਾ ਹੀ ਨਹੀਂ। ਹਾਂ,
ਚਮਕ ਦਮਕ ਐ ਨਹੀਂ ਹੈਗਾ ਖੁਸ਼ਕ ਜੀ ਆ ਮਿੱਤਰੋ, ਪੂਰੀ ਹਰ ਪੱਖ ਤੋਂ ਚਮਕ ਦਮਕ ਪੂਰੀ ਆ ਗਾਂ ਦੇ ਵਿੱਚ। ਚੰਗਾ ਇਹਨੇ ਖਲਾਰਾ ਖਲਾਰਨਾ, ਜਿਹੜੇ ਥਣ ਜੁੜੇ ਆ ਮਿੱਤਰੋ ਲੱਗਦੇ ਤੁਹਾਨੂੰ ਮਗਰੋਂ। ਇਹ ਜਦੋਂ ਕੱਚੀ ਆ ਹਜੇ, ਜਦੋਂ ਤਿਆਰੀ ਵਿੱਚ ਆ ਗਈ ਤਾਂ ਇਹ ਥਣ ਹਾਂ ਯਾਰ ਫਸ ਕੇ ਤੁਰਨਾ।
ਨਖੇੜ ਜਾਂਦੀ ਜਮਾਂ ਹੀ।
ਕੀ ਰੇਟ ਰਹੂਗਾ ਬਈ ਇਹਦਾ?
ਇਹਦਾ ਮੁੱਲ ਪਝੱਤਰ ਆ, ਤਿਹੱਤਰ ਦੀ ਦੇਣੀ ਆ।
ਮੇਰਾ ਮਾਣ ਕਰਕੇ
ਤੇਰਾ ਮਾਣ ਕਰਕੇ ਇਕਹੱਤਰ ਹਜ਼ਾਰ ਦੀ।
ਸੱਤਰ ਦੀ ਕਹਿ ਦੇ ਯਾਰ, ਕੀ ਹੋ ਜੂਗਾ ਹੈਂ?
ਚੱਲ ਸੱਤਰ ਦੀ ਦੇ ਦਾਂਗੇ।
ਹਾਂ, ਤੇ ਵੀਰੇ ਤਿੰਨ ਨੰਬਰ ਤੇ ਗਾਂ ਜਿਹੜੀ ਬਾਈ
ਉਹ ਛੇ ਮਹੀਨਿਆਂ ਦੀ ਗੱਭਣ ਆ ਜੀ।
ਛੇ ਮਹੀਨਿਆਂ ਦੀ, ਦੁੱਧ ਦਿੰਦੀ ਕੋਈ ਥੋੜਾ ਬਹੁਤਾ?
ਹਾਂਜੀ ਹਾਂ, ਦਿੰਦੀ ਆ, ਇੱਕ ਡੰਗ ਦਿੰਦੀ ਆ ਦੋ ਕਿਲੋ ਸੁਬਾਹ ਦੇ ਟਾਈਮ।
ਪਰ ਥਣ ਪਾਸ ਕਰਾ ਜੂਗੀ ਇਹ ਵੀ।
ਹਾਂਜੀ,
ਦੂਜੇ ਸੂਏ ਕਿ ਪਹਿਲਣੀ ਆ ਵੈੜ ਬਈ?
ਇਹ ਦੂਜੇ ਸੂਣਾ ਇਹਨੇ।
ਕਹਿੰਦੇ ਦੂਜੇ ਸੂਏ ਲਈ ਕੱਪੜੇ ਛੇ ਮਹੀਨਿਆਂ ਦੀ ਕਨਫਰਮ ਆ ਹਨਾ।
ਹਾਂਜੀ ਹਾਂਜੀ, ਚੈੱਕ ਕਰਾਈ ਆ ਵੀਰੇ।
ਚੈੱਕ ਕਰਾਈ ਆ ਵੀਰੇ? ਚੈੱਕ ਕਰਵਾ ਕੇ ਦਈ ਮੇਰਾ ਬਾਈ।
ਹਾਂਜੀ ਹਾਂਜੀ, ਚੈੱਕ ਕਰਵਾ ਕੇ।
ਦੋਵੇਂ ਜਾਨਵਰ ਝੋਟੀ ਵੀ ਤੇ ਗੇਟੋਂ ਬਾਹਰ ਹੋਣ ਤੋਂ ਉਹਨਾਂ ਦੀ ਆ।
ਹਾਂਜੀ,
ਕੱਢੀ ਬਾਹਰੋਂ ਲਿਆਈ ਵੀਰੇ, ਤੋਰੀ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਇਹ ਜ਼ਰੂਰੀ ਆ ਕਿਉਂਕਿ ਸਾਈ ਆ ਜਿਹੜੀ ਮਿੱਤਰੋ, ਉਹ ਵੀ ਤੁਹਾਨੂੰ ਦੱਸ ਦਿੰਦਾ। ਕਈ ਭਰਾ ਪੰਜ ਪੰਜ ਚਾਰ ਚਾਰ ਹਜ਼ਾਰ ਸਾਈ ਪਾ ਕੇ ਪਸ਼ੂ ਡੱਕ ਦਿੰਦੇ ਆ, ਦਸਾਂ ਦਿਨਾਂ ਬਾਅਦ ਕਹਿ ਦਿੰਦੇ ਆ ਸਾਡੀ ਕੋਈ ਮਜਬੂਰੀ ਬਣ ਗਈ। ਜਦੋਂ ਮਜਬੂਰੀ ਤੁਹਾਡੀ ਪਤਾ ਬਣ ਗਈ ਆ, ਫਿਰ ਸਾਈ ਨਾ ਕਰਿਆ ਕਰੋ, ਕਿਉਂਕਿ ਇਹ ਵੀ ਇੱਕ ਖੱਜਲ ਖੁਆਰੀ ਹੋ ਜਾਂਦੀ ਆ। ਹੁਣ ਇਸੇ ਤਰ੍ਹਾਂ ਦੀ ਕਹਾਣੀ ਆਹ ਦੋ ਜਾਨਵਰਾਂ ਦੀ ਵੀ ਹੈ ਮਿੱਤਰੋ, ਪਰ ਇਹਦਾ ਆਪਾਂ ਜ਼ਿਕਰ ਜਾਂ ਫਿਕਰ ਨਹੀਂ ਕਰਨਾ। ਉਹ ਵਿੱਚ ਇਹ ਤੁਹਾਨੂੰ ਇੱਕ ਟ੍ਰੇਲਰ ਦੱਸਿਆ ਵਾ ਵੀ ਇਸ ਤਰ੍ਹਾਂ ਨਾ ਕਰਿਆ ਕਰੋ, ਕਿਸੇ ਦੇ ਪਸ਼ੂ ਨੂੰ ਤੁਸੀਂ ਖਰਾਬ ਕਰਦੇ ਆ, ਮਾੜੀ ਗੱਲ ਆ। ਨਹੀਂ ਲੈਣਾ, ਨਹੀਂ ਤੁਹਾਡੇ ਮਨ ਲੱਗਦਾ, ਨਹੀਂ ਤੁਹਾਡੇ ਦਿਲ ਲੱਗਦਾ, ਅਗਲੇ ਨੂੰ ਜਵਾਬ ਦੇ ਦਿਓ। ਕਹਿੰਦੇ ਹੁੰਦੇ ਨਾ ਲਾਰੇ ਨਾਲੋਂ ਜਵਾਬ ਚੰਗਾ ਹੁੰਦਾ। ਮਿੱਤਰੋ ਬਹੁਤ ਸੋਹਣੀਆਂ ਇਹ ਤਿੰਨ ਗਾਵਾਂ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਬੈੜ?
ਇਹਦਾ ਮੁੱਲ ਪੈਂਤੀ ਜਾਂ ਬੱਤੀ ਦੀ ਦੇ ਦਾਂਗੇ, ਤੀਹ ਦੀ ਦੇ ਦਾਂਗੇ।
ਤੀਹ ਦੀ ਕਹਿ ਦੇ ਇਹ ਵੀ। ਹਾਂ, ਇੱਥੇ ਜੇ ਟਿਕਾਣੇ ਤੇ ਲਾਈ ਜਾ ਜਾਵਾਂ।
ਠੀਕ।
ਇਹ ਤਿੰਨ ਜਾਨਵਰ ਆ ਮਿੱਤਰੋ ਬਾਈ ਦੇ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਛੋਟਾ ਘਰ, ਜ਼ਿਲ੍ਹਾ ਹੈਗਾ ਮੋਗਾ, ਤੇ ਨੰਬਰ ਦੱਸੀ ਬਾਈ ਕਰਾਂ ਕਿੱਥੋਂ ਦਾ?
ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ
ਹੂੰ ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ।
ਸੱਤ।
ਮੈਨੂੰ ਲੱਗਦਾ ਤੇਰੀ ਮਾਰੀ ਗਈ ਆ ਮੱਤ। ਧੰਨਵਾਦ।